ਘਰ ਵੀ ਡੁੱਬ ਗਿਆ, ਘਰ ਵੀ ਛੱਡ ਤਾਂ ਸੜਕ ਤੇ ਬੈਠੇ ਆ।
ਅੱਛਾ।
ਹਾਂਜੀ।
ਇਹ ਕਿਸੇ ਦੇ ਘਰੇ ਬੈਠੇ ਹੋ?
ਹਾਂਜੀ, ਇਹ ਕਿਸੇ ਦੇ ਘਰੇ ਬੈਠੇ ਆ। ਇਹ ਚਾਚੇ ਦਾ ਘਰ ਹੈ, ਮੈਂ ਤਾਂ ਪਿੱਛੇ ਆ ਮੋੜ ਤੇ।
ਜੀ।
ਸਾਰਾ ਕੁਝ ਬਰਬਾਦ ਹੋ ਗਿਆ ਸਾਡਾ ਤਾਂ। ਸਾਨੂੰ ਤਾਂ ਕਿਤੇ ਕਿਸੇ ਦੀ ਵੀ ਮਿਹਨਤ ਨਹੀਂ ਹੈਗੀ। ਆ ਜਿਹੜਾ ਰਾਸ਼ਨ ਇਕੱਠਾ ਕਰਕੇ ਲਿਆਂਦੇ ਆ, ਉਹਦੇ ਉਹੀ ਸਾਨੂੰ ਮਾੜਾ ਮੋਟਾ ਜਿੰਨਾ ਮਿਲਦਾ ਉਹਨਾਂ ਅਸੀਂ ਰੱਖ ਲਈਗਾ।
ਜੀ।
ਸਾਨੂੰ ਹੈਲੀਕਾਪਟਰ ਨਾਲ ਕੁਝ ਨਹੀਂ ਮਿਲ ਰਿਹਾ। ਸਾਡੇ ਕੋਲ ਜਿਹੜੀ ਆ ਜ- ਪਿੰਡਾਂ ਚੋਂ ਇਕੱਠੀ ਕਰਕੇ ਸੇਵਾ, ਉਹ ਹੀ ਸਾਡੇ ਕੋਲ ਪਹੁੰਚੀ ਪਹੁੰਚਾਉਂਦੇ ਨੇ।
ਜੀ।
ਬਾਕੀ ਸਾਡੇ ਕੋਲ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ ਅਜੇ ਤੱਕ ਜੀ। ਆਂਦੇ ਨੇ ਜਿਹੜੀ ਜਨਤਾ ਸੇਵਾ ਇਕੱਠੀ ਕਰਕੇ ਸਾਡੇ ਤੱਕ ਤੋਂ ਹੀ ਪਹੁੰਚਦੀ, ਸਰਕਾਰ ਨੇ ਅਜੇ ਤੱਕ ਕੁਝ ਨਹੀਂ ਭੇਜਿਆ।
ਨਹੀਂ, ਉਹ ਤਾਂ ਕਹਿੰਦੇ ਅਸੀਂ ਤਸਵੀਰਾਂ ਫਾਜ਼ਿਲਕਾ ਜ਼ਿਲ੍ਹੇ ਦੀਆਂ ਨੇ, ਤਾਂ ਅਸੀਂ ਘਰ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਪਾਣੀ ਬਹੁਤ ਜ਼ਿਆਦਾ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਪਾਸੇ ਆ ਲੋਕਾਂ ਦੇ ਜੋ ਆਪਣੇ ਪਸ਼ੂਆਂ ਦੇ ਲਈ ਪ੍ਰਬੰਧ ਕੀਤਾ ਸੀ, ਉਹ ਵੀ ਇੱਕ ਵਾਰ ਖਰਾਬ ਹੋ ਚੁੱਕਿਆ। ਇਧਰਲੇ ਪਾਸੇ ਕਮਰਿਆਂ ਦੇ ਵਿੱਚ ਪਾਣੀ, ਕਮਰੇ ਡਿੱਗਣ ਦੀ ਕਗਾਰ ਤੇ ਨੇ, ਪਰ ਹਜੇ ਤੱਕ ਸਰਕਾਰ ਦੇ ਵੱਲੋਂ ਇਹਨਾਂ ਲੋਕਾਂ ਤੱਕ ਮੈਨੂੰ ਲੱਗਦਾ ਕੋਈ ਸਹਾਇਤਾ ਜਿਹੜੀ ਉਹ ਨਹੀਂ ਪਹੁੰਚਾਈ ਗਈ, ਕਿਉਂਕਿ ਲੋਕ ਆਪ ਦੱਸ ਰਹੇ ਆ ਕਿ ਸਿਰਫ ਤੇਰ ਮੇਰ ਭਾਈਚਾਰਾ ਹੀ ਹੈ ਜਿਹੜਾ ਇੱਥੇ ਸਮਾਨ ਲੈ ਕੇ ਪਹੁੰਚ ਰਿਹਾ, ਪਰ ਹੋਰ ਕੋਈ ਪ੍ਰਬੰਧ ਸਾਡੇ ਵੱਲ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਤਾਂ ਪਰਿਵਾਰ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਹਾਲਾਤ ਨੇ, ਕਿਵੇਂ ਨੇ, ਕੀ ਕੀ ਤੱਕ ਕੀ ਪਹੁੰਚ ਰਿਹਾ, ਕੀ ਨਹੀਂ ਪਹੁੰਚ ਰਿਹਾ। ਤਾਂ ਲੋਕ ਆਪਣਾ ਗੁਜ਼ਾਰਾ ਕਰਨ ਦੇ ਲਈ ਘਰਾਂ ਵਿੱਚ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬੰਨ ਮਾਰਿਆ ਹੋਇਆ ਕਿ ਕਿਤੇ ਅੰਦਰ ਪਾਣੀ ਨਾ ਵੜ ਜੇ, ਪਰ ਪਾਣੀ ਫਿਰ ਵੀ ਲਗਾਤਾਰ ਵਧ ਰਿਹਾ। ਤਾਂ ਆਪਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੱਲ ਨਾਲੋਂ ਪਾਣੀ ਵਧਿਆ ਕਿ ਘਟਿਆ ਬਾਈ?
ਵਧਿਆ ਜੀ, ਪਾਣੀ ਬਹੁਤ ਵੱਧ ਗਿਆ।
ਕੱਲ ਨਾਲੋਂ ਵਧ ਗਿਆ ਪਾਣੀ?
ਹਾਂਜੀ, ਪਾਣੀ ਵੱਧ ਗਿਆ।
ਕੀ ਲੱਗਦਾ ਵੀ ਸਰਕਾਰ ਨੇ ਕੋਈ ਸਹਾਇਤਾ ਤੁਹਾਡੇ ਤੱਕ ਭੇਜੀ ਆ?
ਕੋਈ ਜੀ ਆਂਦੇ ਨੇ ਜਿਹੜੀ ਜਨਤਾ ਸੇਵਾ ਇਕੱਠੀ ਕਰਕੇ ਸਾਡੇ ਤੱਕ ਤੋਂ ਹੀ ਪਹੁੰਚਦੀ, ਸਰਕਾਰ ਨੇ ਅਜੇ ਤੱਕ ਕੁਝ ਨਹੀਂ ਭੇਜਿਆ।
ਨਹੀਂ, ਉਹ ਤਾਂ ਕਹਿੰਦੇ ਅਸੀਂ ਹੈਲੀਕਾਪਟਰ ਰਾਹੀਂ ਸਮਾਨ ਦੇ ਰਹੇ ਹਾਂ ਲੋਕਾਂ।
ਕੋਈ ਸਾਨੂੰ ਹੈਲੀਕਾਪਟਰ ਨਾਲ ਕੁਝ ਨਹੀਂ ਮਿਲ ਰਿਹਾ।
ਹੂੰ।
ਸਾਡੇ ਕੋਲ ਜਿਹੜੀ ਆ ਜ- ਪਿੰਡਾਂ ਚੋਂ ਇਕੱਠੀ ਕਰਕੇ ਸੇਵਾ, ਉਹ ਹੀ ਸਾਡੇ ਕੋਲ ਪਹੁੰਚੀ ਪਹੁੰਚਾਉਂਦੇ ਨੇ।
ਜੀ।
ਬਾਕੀ ਸਾਡੇ ਕੋਲ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ ਅਜੇ ਤੱਕ।
ਜੀ।
ਕੁਝ ਨਹੀਂ ਪਹੁੰਚਿਆ।
ਬੱਚੇ ਕਿੰਨੇ ਆ ਜੀ ਤੁਹਾਡੇ?
ਬੱਚੇ ਮੇਰੇ ਦੋ ਨੇ।
ਪੜ੍ਹਦੇ ਆ ਜੀ ਬੱਚੇ?
ਨਹੀਂ ਨਹੀਂ ਜੀ, ਇੱਕ ਤਾਂ ਨੌਂ ਸਾਲ ਦਾ ਮੰਜੀ ਤੇ ਪਿਆ ਹੈ, ਇੱਕ ਡੇਢ ਸਾਲ ਦਾ ਹੈਗਾ ਹੈ, ਉਹ ਮੇਰੇ ਕੋਲ ਹੈ।
ਜੀ। ਜੀ।
ਜਿਹੜਾ ਮੰਜੀ ਤੇ ਸਾਡੀ ਪੈਲੀ ਪੰਜ ਕਨਾਲਾ ਸੀਗੀ ਜੀ।
ਅਸਲ ਤੁਹਾਡੀ ਪੈਲੀ ਕਿੰਨੀ ਸੀਗੀ ਇੱਧਰ? ਉਹ ਡੁੱਬ ਗਈ ਸਾਰੀ?
ਹਾਂਜੀ, ਡੁੱਬ ਗਈ ਸਾਰੀ, ਘਰ ਵੀ ਡੁੱਬ ਗਿਆ, ਘਰ ਵੀ ਛੱਡ ਤਾਂ ਸੜਕ ਤੇ ਬੈਠੇ ਆ।
ਅੱਛਾ।
ਹਾਂਜੀ।
ਇਹ ਕਿਸੇ ਦੇ ਘਰੇ ਬੈਠੇ ਹੋ?
ਹਾਂਜੀ, ਇਹ ਕਿਸੇ ਦੇ ਘਰੇ ਬੈਠੇ ਆ। ਇਹ ਚਾਚੇ ਦਾ ਘਰ ਹੈ, ਮੈਂ ਤਾਂ ਪਿੱਛੇ ਆ ਮੋੜ ਤੇ।
ਜੀ।
ਸਾਰਾ ਕੁਝ ਬਰਬਾਦ ਹੋ ਗਿਆ ਸਾਡਾ ਤਾਂ।
ਹੂੰ।
ਸਾਨੂੰ ਤਾਂ ਕਿਤੇ ਕਿਸੇ ਦੀ ਵੀ ਮਿਹਨਤ ਨਹੀਂ ਹੈਗੀ। ਆ ਜਿਹੜਾ ਰਾਸ਼ਨ ਇਕੱਠਾ ਕਰਕੇ ਲਿਆਂਦੇ ਆ, ਉਹਦੇ ਉਹੀ ਸਾਨੂੰ ਮਾੜਾ ਮੋਟਾ ਜਿੰਨਾ ਮਿਲਦਾ ਉਹਨਾਂ ਅਸੀਂ ਰੱਖ ਲਈਗਾ।
ਜੀ।
ਹਾਂਜੀ।
ਨਹੀਂ, ਸਰਕਾਰ ਇੱਕ ਪਾਸੇ ਲੋਕਾਂ ਦੇ ਗੜ ਲੱਗ ਕੇ ਭਗਵੰਤ ਮਾਨ ਸਾਹਿਬ ਤਾਂ ਰੋ ਰਹੇ ਆ, ਕਹਿੰਦੇ ਮੈਨੂੰ ਤਾਂ ਦੁੱਖ ਹੀ ਬਹੁਤ ਆ।
ਦੁੱਖ ਕਾਹਦਾ ਹੈਗਾ? ਉਹਨੂੰ ਕੀ ਹੈ? ਉਹ ਤਾਂ ਬੈਠਾ ਟੌਰ ਨਾਲ ਪਿੱਛੇ, ਸਾਨੂੰ ਕੀ ਉਹਨੇ ਭੇਜਿਆ ਸਾਡੇ ਵਾਸਤੇ? ਕੁਝ ਭੇਜਿਆ ਤਾਂ ਸਾਨੂੰ ਸਾਬਤ ਕਰਾ ਵੀ ਆ ਤੁਹਾਡੇ ਵਾਸਤੇ ਭੇਜਿਆ ਹੈ।
ਹੂੰ।
ਜਾਂ ਆਪ ਇੱਥੇ ਅੱਜ ਤੱਕ ਉਹਨੇ ਗੇੜਾ ਵੀ ਮਾਰਿਆ ਤਾਂ ਸਾਨੂੰ ਦੱਸੇ ਭਗਵੰਤ ਮਾਨ ਸਾਹਿਬ।
ਹੂੰ ਹੂੰ ਤੁਹਾਡੇ ਇਲਾਕੇ ਦਾ ਐਮਐਲਏ ਆ, ਸਰਕਾਰ ਕਹਿੰਦੀ ਸੀ ਕਿ ਸਾਡੇ ਐਮਐਲਏ ਆਇਆ ਕਰਨਗੇ ਤੇ ਦੁੱਖ ਤਕਲੀਫਾਂ ਸੁਣਿਆ ਕਰਨਗੇ।
ਹਾਂਜੀ।
ਐਮਐਲਏ ਆਉਂਦਾ ਤੁਹਾਡੇ ਹੁਣ ਆਇਆ ਇੱਥੇ?
ਜੀ ਨਹੀਂ ਪਹੁੰਚਿਆ ਪਾਣੀ ਤੇ, ਜਦੋਂ ਦਾ ਪਾਣੀ ਡੇਢ ਮਹੀਨਾ ਹੋ ਗਿਆ ਪਾਣੀ ਚੱਲਣ ਲੱਗਾ, ਸਾਡੇ ਕੋਲ ਐਮਐਲਏ ਸਾਹਿਬ ਕੋਈ ਨਹੀਂ ਪਹੁੰਚਿਆ।
ਅੱਛਾ।
ਹਾਂਜੀ।
ਕੋਈ ਤੁਸੀਂ ਹੁਣ ਅਸਲ ਦੇ ਵਿੱਚ ਮੇਨ ਤੁਹਾਨੂੰ ਸਮੱਸਿਆ ਕੀ ਆ ਰਹੀ ਹੈ, ਮੇਨ ਲੋੜ ਕੀ ਹੈ ਤੁਹਾਨੂੰ?
ਸਮੱਸਿਆ ਸਾਨੂੰ ਆ ਘਰ ਦੇ ਰਾਸ਼ਨ ਦੀ ਲੋੜ ਹੈਗੀ ਹੈ ਤੇ ਤੂੜੀ ਪੱਠੇ ਦੀ ਲੋੜ, ਹੋਰ ਸਾਨੂੰ ਕਾਹਦੀ ਲੋੜ ਹੈ?
ਜੀ।
ਹਾਂਜੀ।
ਸਰਕਾਰ ਦੇ ਵੱਲੋਂ ਇਹਨਾਂ ਦੇ ਵਿੱਚੋਂ ਕੋਈ ਚੀਜ਼ ਨਹੀਂ ਦਿੱਤੀ ਗਈ ਤੁਹਾਨੂੰ?
ਨਹੀਂ ਜੀ, ਸਾਨੂੰ ਕੁਝ ਨਹੀਂ ਮਿਲਾ।
ਜੀ।
ਜਿਹੜੀ ਸੇਵਾ ਹੀ ਆਉਂਦੀ ਹੈ, ਜਿਹੜੀ ਇਕੱਠੀ ਕਰਕੇ ਲਿਆਉਂਦੇ ਆ ਵੀਰ, ਉਹ ਹੀ ਸਾਨੂੰ ਮਿਲਦੀ ਪਈ ਹੈ, ਥੋੜੀ ਮਿਲੇ ਘਣੀ ਮਿਲੇ।
ਹੂੰ।
ਬਾਕੀ ਸਰਕਾਰ ਵੱਲੋਂ ਕੁਝ ਨਹੀਂ ਅਜੇ ਤੱਕ ਪਹੁੰਚਿਆ ਇੱਥੇ।
ਜੀ। ਤਾਂ ਇੱਧਰ ਮਾਤਾ ਜੀ ਵੀ ਮੌਜੂਦ ਨੇ। ਮਾਤਾ ਜੀ, ਅ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਬਹੁਤ ਔਖਾ ਚੱਲਦਾ।
ਜੀ।
ਹਾਂਜੀ।
ਸਰਕਾਰ ਦੇ ਵੱਲੋਂ ਕੋਈ ਸਹਾਇਤਾ ਮਿਲ ਰਹੀ ਹੈ ਤੁਹਾਨੂੰ?
ਹਾਂ, ਮਾੜੀ ਮੋਟੀ ਮਿਲੀ, ਸਰਕਾਰ ਨੂੰ ਨਹੀਂ ਮਿਲੀ।
ਜੀ।
ਹਾਂਜੀ।
ਅੱਜ ਅ- ਹਾਂਜੀ।
ਅਸੀਂ ਤੇ ਇੱਕ ਚਾਹੁੰਦੇ ਹਾਂ ਵੀ ਪੰਜ ਪੰਜ ਮਰਲੇ ਸਾਨੂੰ ਪਿੱਛੇ ਜਗ੍ਹਾ ਚਾਹੀਦੀ।
ਜੀ।
ਹਾਂਜੀ।
ਤੁਸੀਂ ਜਾਣਾ ਚਾਹੁੰਦੇ ਹੋ ਉੱਥੋਂ ਜੇ ਸਰਕਾਰ ਜਗ੍ਹਾ ਦੇਵੇ ਤਾਂ?
ਹਾਂਜੀ, ਹਰ ਇੱਕ ਨੂੰ।
ਜੀ। ਜੀ। ਅ, ਜੀ।
ਫਸਲ ਸਾਡੇ ਤਬਾਹ ਹੋ ਗਏ ਆ, ਬੱਚੇ ਸਾਡੇ ਬਹੁਤ ਔਖੇ ਆ, ਪੜ੍ਹਾਈ ਤੋਂ ਕਿੱਥੇ ਪਾਣੀ 'ਚ ਜਾਂਦੇ।
ਹੂੰ ਹੂੰ। ਸੋ ਤਸਵੀਰਾਂ ਨੇ ਇਹਨਾਂ ਇਹ ਲੋਕਾਂ ਦਾ ਦਰਦ ਆ ਜੋ ਆਪ ਸਾਡੇ ਕੈਮਰੇ ਸਾਹਮਣੇ ਰੱਖ ਰਹੇ ਆ। ਲੋਕਾਂ ਦੀ ਅੱਖਾਂ ਨਮ ਹੋ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿ ਉਹ ਲੋਕ ਇੱਥੋਂ ਜਾਣਾ ਵੀ ਚਾਹੁੰਦੇ ਆ। ਉਹ ਕਹਿੰਦੇ ਆ ਕਿ ਸਰਕਾਰ ਜੇਕਰ ਸਾਡੇ ਲਈ ਕੋਈ ਪੁਖਤਾ ਪ੍ਰਬੰਧ ਕਰੇ ਤਾਂ ਅਸੀਂ ਇਹ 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 ਜਗ੍ਹਾ ਛੱਡ ਦੇਣਾ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਸਾਡੀ ਸਰਕਾਰ, ਸਾਡਾ ਸਿਸਟਮ ਹਜੇ ਵੀ ਕੁੰਭਕਰਨੀ ਨੀਂਦ ਸੁੱਤਾ ਹੋਇਆ ਤੇ ਸਾਡੇ ਸੀਐਮ ਸਾਹਿਬ ਸਿਰਫ ਇਹ ਕਹਿ ਦਿੰਦੇ ਆ ਕਿ ਮੈਨੂੰ ਬਹੁਤ ਦਰਦ ਆ, ਪਰ ਅਸਲ ਦਰਦ ਇਹਨਾਂ ਲੋਕਾਂ ਦਾ ਉਦੋਂ ਹੋਊਗਾ ਕਿ ਜਦੋਂ ਇਹ ਪਾਣੀ ਘਟ ਗਿਆ, ਇੱਥੇ ਹੋਰ ਸਮੱਸਿਆਵਾਂ ਨੇ ਪੈਦਾ ਹੋਣਾ, ਇਹਨਾਂ ਦੀ ਜ਼ਮੀਨ ਨੇ ਜ਼ਮੀਨ ਨੂੰ ਜਦੋਂ ਖਾਲੀ ਕਰਨਾ, ਉਹਦੇ ਲਈ ਦੁਬਾਰਾ ਡੀਜ਼ਲ ਦੀ ਲੋੜ ਪੈਣੀ ਆ, ਝੋਨਾ ਲਾਉਣਾ ਲੋਕਾਂ ਨੇ, ਪਰ ਸਰਕਾਰ ਉਦੋਂ ਕੀ ਕਰੇਗੀ? ਇਹ ਵੀ ਇੱਕ ਸਵਾਲ ਸਰਕਾਰ ਦੇ ਸਾਹਮਣੇ ਵੱਡਾ, ਕਿਉਂਕਿ ਹੁਣ ਸਰਕਾਰ ਲੋਕਾਂ ਤੱਕ ਨਹੀਂ ਪਹੁੰਚ ਪਾਈ ਤਾਂ ਉਸ ਤੋਂ ਬਾਅਦ ਕੀ ਕਰੇਗੀ?